ਥੁੜਾਂ ਮਾਰੇ ਲੋਕਾਂ ਦੀ ਕਹਾਣੀ ਕਹਿਣ ਵਾਲੇ ਅਤੇ ਪੰਜਾਬੀ ਕਹਾਣੀ ਦੇ ਥੰਮ੍ਹ ਸ਼੍ਰੀ ਭੂਰਾ ਸਿੰਘ ਕਲੇਰ ਦੀਆਂ ਸਾਰੀਆਂ ਕਹਾਣੀਆਂ ਵਿੱਚੋਂ ਪੇਸ਼ ਕਰ ਰਹੇ ਹਾਂ ਉਹਨਾਂ ਦੀ ਲਿਖੀ ਹੋਈ ਕਹਾਣੀ ਯੋਗੀ ਵਾਲ਼ਾ ਫ਼ੇਰਾ। ਕੜਾਕੇ ਦੀ ਗਰਮੀ, ਫਿਰ ਵੀ ਬੱਸ ਅੱਡੇ ਉੱਤੇ ਬਹੁਤ ਰੌਣਕ ਰਹਿੰਦੀ। ਇਹ ਪਿੰਡ ਹੁਣ ਇੱਕ ਕਸਬਾ ਬਣ ਗਿਆ। ਬੈਠੀਆਂ ਸਵਾਰੀਆਂ ਆਪੋ ਆਪਣੀ ਬੱਸ ਉਡੀਕ ਰਹੀਆਂ ਸਨ। ਨਿੰਮ ਦੇ ਥੋੜ੍ਹਾ ਪਰ੍ਹੇ ਰੇਹੜੀਆਂ ਵਾਲੇ ਆਪਣੀਆਂ ਆਵਾਜ਼ਾਂ ਦੇ ਰਹੇ ਸਨ। ਨਿੰਮ ਦੇ ਮੁੱਢ ਬੈਠਾ ਇੱਕ ਮੋਚੀ ਜੁੱਤੀਆਂ ਮੁਰੰਮਤ ਕਰ ਰਿਹਾ ਸੀ। ਉਮਰ ਕੋਈ 30 ਦੇ ਨੇੜੇ-ਤੇੜੇ, ਸਿਰ ਉੱਪਰ ਖੱਦਰ ਦਾ ਪਰਨਾ ਲਪੇਟਿਆ ਹੋਇਆ, ਪਤਲੇ ਖੱਦਰ ਦੇ ਕੱਪੜੇ, ਦਾੜ੍ਹੀ ਕੁਝ ਜ਼ਿਆਦਾ ਵਧੀ ਹੋਈ। ਇੱਕ ਪਾਣੀ ਵਾਲਾ ਕੁੰਡਾ, ਸੰਦਾਂ ਵਾਲੀ ਨਿੱਕੀ ਜਿਹੀ ਸੰਦੂਕੜੀ, ਪਾਸੇ ਰੱਖੇ ਹੋਏ ਕੁਝ ਚਮੜੇ ਦੇ ਟੁਕੜੇ ਤੇ ਕੁਝ ਟਾਇਰਾਂ ਦੇ। ਦੂਜੇ ਪਾਸੇ ਸੰਦ, ਬੁਰਸ਼ ਤੇ ਪਾਲਿਸ਼ ਦੀਆਂ ਡੱਬੀਆਂ। ਨੀਵੀਂ ਪਾਈ ਕੰਮ ਕਰਦਾ ਉਹ ਕਈ ਵਾਰ ਉਦਾਸ ਨਜ਼ਰਾਂ ਨਾਲ ਸਿਰ ਉਠਾ ਕੇ ਨਿੰਮ ਦੇ ਪੱਤਿਆਂ ਵੱਲ ਝਾਕਦਾ, ਜਿਵੇਂ ਅਤੀਤ ਦੇ ਪਰਛਾਵਿਆਂ ਵਿੱਚੋਂ ਕੁਝ ਲੱਭਦਾ ਹੋਵੇ। ਕੁਝ ਚਿਰ ਮਗਰੋਂ ਨਥਾਣੇ ਨੂੰ ਜਾਣ ਵਾਲੀ ਬੱਸ ਆ ਗਈ। ਕੁਝ ਸਵਾਰੀਆਂ ਉਸ ਵਿੱਚੋਂ ਉਤਰਨ ਲੱਗੀਆਂ ਤੇ ਕੁਝ ਚੜ੍ਹਨ ਲਈ ਦੁਆਲੇ ਹੋ ਗਈਆਂ। ਬੱਸ ਵਿੱਚੋਂ ਇੱਕ ਬਹੁਤ ਸੋਹਣੀ ਤੇ ਫੈਸ਼ਨੇਬਲ ਜਨਾਨੀ ਥੱਲੇ ਉਤਰੀ। ਥੱਲੇ ਉਤਰ ਕੇ ਉਸਨੇ ਆਪਣੀ ਕਾਲੀ ਛਤਰੀ ਖੋਲ੍ਹ ਕੇ ਸਿਰ ਉੱਪਰ ਕਰ ਲਈ। ਫਿੱਕੇ ਲਾਲ ਰੰਗ ਦੀ ਨਿੱਕੀ ਬੂਟੀ ਵਾਲੇ ਕੱਪੜੇ, ਗਲ ਵਿੱਚ ਪਰਸ ਤੇ ਹੱਥ ਛੋਟਾ ਅਟੈਚੀ ਕੇਸ। ਆਪਣੇ ਪੈਰ ਦੀ ਚੱਪਲ ਲਾਹ ਕੇ ਅੱਗੇ ਕਰਦੀ ਹੋਈ ਬੋਲੀ, "ਐ ਤਰੋਪਾ ਲਗਾਈਂ ਬਈ।" ਛਿੰਦਾ ਨੀਵੀਂ ਚੁੱਕ ਕੇ ਉੱਪਰ ਵੱਲ ਝਾਕਿਆ। ਚੱਪਲ ਫੜ ਕੇ ਕੋਲ ਰੱਖ ਲਈ। ਉਹ ਕੋਲ ਪਏ ਸਟੂਲ ਉੱਪਰ ਬੈਠ ਗਈ। ਇੱਕ ਵਾਰ ਉਹ ਨਿੰਮ ਦੇ ਪੱਤਿਆਂ ਵੱਲ ਫਿਰ ਝਾਕਿਆ, ਜਿਵੇਂ ਕੋਈ ਧੁੰਦਲੀ ਤਸਵੀਰ ਇੱਕਦਮ ਸਾਕਾਰ ਹੋ ਗਈ ਹੋਵੇ। ਕਈ ਗੁਆਚੇ ਨਕਸ਼ ਉਸ ਦੀਆਂ ਅੱਖਾਂ ਅੱਗੇ ਘੁੰਮਣ ਲੱਗੇ। ਛਿੰਦੇ ਨੂੰ ਲੱਗਾ ਜਿਵੇਂ ਇਹ ਸ਼ਕਲ ਪਹਿਲਾਂ ਵੀ ਵੇਖੀ ਹੁੰਦੀ ਹੈ। ਉਸਨੇ ਚੱਪਲ ਚੁੱਕ ਕੇ ਕੁੰਡੀ ਗੋਲਾ ਚੁੱਕਿਆ ਤੇ ਤੋਪੇ ਲਗਾਉਣੇ ਸ਼ੁਰੂ ਕਰ ਦਿੱਤੇ। ਇੱਕ ਲੰਮਾ ਹਉਕਾ ਆਇਆ ਤੇ ਉਸ ਨੂੰ ਆਪਣੇ ਬਚਪਨ ਦੇ ਦਿਨਾਂ ਵਿੱਚ ਲੈ ਗਿਆ। ਛਿੰਦੇ ਦੇ ਮਾਪੇ ਗਰੀਬ ਹੋਣ ਦੇ ਬਾਵਜੂਦ ਵੀ ਉਸ ਨੂੰ ਕਿਸੇ ਗੱਲੋਂ ਥੁੜਨ ਨਹੀਂ ਸੀ ਦਿੰਦੇ, ਪਰ ਕੱਪੜੇ ਵਧੀਆ ਪਾਉਂਦਾ ਅਤੇ ਮੈਲੇ ਨਾ ਹੋਣ ਦਿੰਦਾ। ਸਾਰੀ ਜਮਾਤ ਨਾਲੋਂ ਪੱਗ ਵਧੀਆ ਬੰਨ੍ਹਦਾ। ਨਵੀਆਂ ਫੁੱਟੀਆਂ ਮੁੱਛਾਂ ਨੂੰ ਉਂਗਲਾਂ ਤੇ ਅੰਗੂਠੇ ਨਾਲ ਉੱਪਰ ਵੱਲ ਚੁੱਕਦਾ ਤੇ ਆ ਰਹੀ ਦਾੜ੍ਹੀ ਦਾ ਕੋਈ ਵਾਲ ਪੁੱਟ ਦਿੰਦਾ, ਜਿਵੇਂ ਵੇਖਣ ਨੂੰ ਇਉਂ ਲੱਗੇ ਕਿ ਦਾੜ੍ਹੀ ਅਜੇ ਆਈ ਨਹੀਂ। ਪੜ੍ਹਾਈ ਵਿੱਚ ਤਾਂ ਉਹ ਦਰਮਿਆਨਾ ਹੀ ਸੀ, ਪਰ ਜਦ ਸਕੂਲ ਵਿੱਚ 26 ਜਨਵਰੀ ਜਾਂ 15 ਅਗਸਤ ਜਾਂ ਕੋਈ ਹੋਰ ਦਿਨ ਦਿਹਾੜਾ ਮਨਾਉਣਾ ਹੁੰਦਾ ਤਾਂ ਗਿਆਨੀ ਮਾਸਟਰ ਅਤੇ ਡਰਾਇੰਗ ਮਾਸਟਰ ਉਸ ਨੂੰ ਥਾਪੀਆਂ ਦੇਣੀਆਂ ਸ਼ੁਰੂ ਕਰ ਦਿੰਦੇ, ਕਿਉਂਕਿ ਉਹ ਡਰਾਮੇ ਵਿੱਚ ਬੜਾ ਵਧੀਆ ਪਾਰਟ ਕਰਦਾ ਸੀ।
ਗਾਉਂਦਾ ਇੰਨਾ ਵਧੀਆ ਸੀ ਕਿ ਉਸ ਦੀ ਆਵਾਜ਼ ਸੁਣਨ ਵਾਲਿਆਂ ਨੂੰ ਕੀਲ ਲੈਂਦੀ। ਜਦ ਉਹਨਾਂ ਦਾ ਕੋਈ ਪੀਰੀਅਡ ਵਿਹਲਾ ਹੁੰਦਾ ਤਾਂ ਉਸ ਦੀ ਚੰਡਾਲ ਚੌਂਕੜੀ ਤੇ ਉਸ ਪੁਰਾਣੇ ਬੋਰਡਿੰਗ ਹਾਊਸ ਵੱਲ ਚਲੀ ਜਾਂਦੀ। ਇਹ ਨਾਂ ਉਹਨਾਂ 8-10 ਮੁੰਡਿਆਂ ਦਾ ਮਾਸਟਰ ਗੋਇਲ ਨੇ ਧਰਿਆ ਸੀ। ਉੱਥੇ ਨਿੰਬੂਆਂ ਦੇ ਬੂਟਿਆਂ ਥੱਲੇ ਮਹਿਫਲ ਜੁੜ ਜਾਂਦੀ ਅਤੇ ਸ਼ਿੰਦੇ ਦੀ ਆਵਾਜ਼ ਗੂੰਜ ਰਹੀ ਹੁੰਦੀ, ਮਾਹੀਆ ਵੇ ਮੇਰੇ ਦਿਲਾਂ ਦਿਆ ਮਹਿਰਮਾ ਅਤੇ ਜਾਂ ਕਣਕਾਂ ਦੇ ਬੰਨੇ ਢੋਲਾ ਉੱਠਣ ਵਰੋਲੇ ਸੀਨੇ ਤਰਾਟਾਂ ਪਈਆਂ। ਯਾਰਾਂ ਦੀ ਮਹਿਫਿਲ ਵਿੱਚ ਬੈਠਾ ਉਹ ਘਰ ਦੀ ਗਰੀਬੀ ਭੁੱਲ ਚੁੱਕਿਆ ਹੁੰਦਾ, ਪਰ ਜਦ ਘਰ ਜਾਂਦਾ ਕਦੇ ਉਹਨਾਂ ਦੇ ਕੋਈ ਚੀਜ਼ ਖਤਮ ਹੋਈ ਹੁੰਦੀ, ਕਦੇ ਕੋਈ। ਉਹ ਸੋਚਦਾ, ਅਸੀਂ ਗਰੀਬ ਕਿਉਂ ਹਾਂ? ਮੈਂ ਗਰੀਬ ਘਰ ਹੀ ਕਿਉਂ ਜੰਮਿਆ? ਉਸ ਨੂੰ ਆਪਣੇ ਆਪ ਉੱਪਰ ਕਈ ਵਾਰ ਬੜੀ ਖਿਝ ਆਉਂਦੀ। ਫਿਰ ਉਸ ਨੂੰ ਖਿਆਲ ਆਉਂਦਾ ਕਿ ਆਦਮੀ ਜੋ ਚਾਹੇ ਕਰ ਸਕਦਾ ਹੈ। ਉਸ ਨੇ ਲਾਇਬ੍ਰੇਰੀ ਦੀਆਂ ਪੁਸਤਕਾਂ ਵਿੱਚ ਪੜ੍ਹਿਆ ਹੋਇਆ ਸੀ ਕਿ ਨੈਪੋਲੀਅਨ ਤੇ ਹਰੀ ਸਿੰਘ ਨਲੂਆ ਵੀ ਗਰੀਬ ਘਰਾਂ ਵਿੱਚ ਹੀ ਪੈਦਾ ਹੋਏ ਸਨ। ਹੋਰ ਵੀ ਕਈ ਮਹਾਂਪੁਰਸ਼ ਗਰੀਬ ਘਰਾਂ ਵਿੱਚ ਜੰਮੇ ਤੇ ਕਰੜੀ ਘਾਲਣਾ ਕਰਕੇ ਕਿੰਨੇ ਮਹਾਨ ਬਣ ਗਏ। ਉਸ ਦਾ ਬਾਪ ਉਸ ਨੂੰ ਦੱਸਦਾ ਕਿ ਪਹਿਲਾਂ ਆਪਾਂ ਨੂੰ ਗਰੀਬ ਲੋਕਾਂ ਨੂੰ ਵੱਡੇ ਆਦਮੀ ਬਹੁਤ ਨਫ਼ਰਤ ਕਰਦੇ ਸਨ। ਕਿੰਨੀ ਛੂਆਛਾਤ ਸੀ ਤੇ ਕਿੰਨੇ ਕੁ ਨਾਵਾਂ ਨਾਲ ਗਰੀਬ ਲੋਕਾਂ ਨੂੰ ਦੁਰਕਾਰਿਆ ਜਾਂਦਾ ਸੀ। ਅੰਗਰੇਜ਼ਾਂ ਦੇ ਰਾਜ ਵਿੱਚ ਕਿਵੇਂ ਪਟਵਾਰੀਆਂ, ਪੁਲਿਸ ਵਾਲਿਆਂ ਤੇ ਹੋਰ ਅਫਸਰਾਂ ਦੇ ਭਾਰੇ ਬੋਝ ਇੱਕ ਪਿੰਡੋਂ ਦੂਜੇ ਪਿੰਡ ਛੱਡ ਕੇ ਆਉਂਦੇ। ਜੇ ਕੋਈ ਇੰਜ ਨਾ ਕਰਦਾ ਤਾਂ ਉਸ ਗਰੀਬ ਆਦਮੀ ਨੂੰ ਡੰਡਿਆਂ ਨਾਲ ਕੁੱਟਿਆ ਜਾਂਦਾ। ਤਾਂ ਸ਼ਿੰਦਾ ਆਖਦਾ, ਬਾਪੂ, ਫਿਰ ਤਾਂ ਤੁਸੀਂ ਕੁੱਤੇ ਬਿੱਲਿਆਂ ਵਰਗੇ ਹੁੰਦੇ ਹੋਵੋਗੇ। ਅੱਗੋਂ ਉਸ ਦਾ ਬਾਪ ਆਖਦਾ, ਹਾਂ ਪੁੱਤ, ਸੀ ਤਾਂ ਇਵੇਂ, ਪਰ ਵੇਖੇਂ ਨਾ ਇੱਕ ਹੋਰ ਗੱਲ, ਉਦੋਂ ਖਾਣ ਪੀਣ ਨੂੰ ਖੁੱਲ੍ਹਾ ਸੀ। ਹੁਣ ਆਜ਼ਾਦੀ ਤਾਂ ਆ ਗਈ, ਪਰ ਸਾਲਾ ਨਾ ਦੁੱਧ ਮਿਲਦਾ ਨਾ ਘਿਓ, ਮਹਿੰਗਾਈ ਵਧੀ ਜਾਂਦੀ ਹੈ। ਸ਼ਿੰਦਾ ਆਖਦਾ, ਬਾਪੂ, ਸੁਣਿਆ ਆਪਾਂ ਨੂੰ ਪਹਿਲਾਂ ਸਕੂਲਾਂ 'ਚ ਨਹੀਂ ਸੀ ਵੜਨ ਦਿੰਦੇ। ਉਸ ਦਾ ਬਾਪ ਜਵਾਬ ਦਿੰਦਾ, ਹਾਂ ਪੁੱਤ, ਸਕੂਲ ਤਾਂ ਸਹੀ ਕੋਈ ਹੁੰਦੇ। ਪਹਿਲਾਂ ਤਾਂ ਬਾਹਮਣ ਜਾਂ ਗੁਰਦੁਆਰਿਆਂ ਦੇ ਭਾਈ ਜੀ ਪੜ੍ਹਾਉਂਦੇ ਸੀ। ਉਹ ਆਪਣਾ ਪਰਛਾਵਾਂ ਵੀ ਨਹੀਂ ਸਨ ਲੈਂਦੇ। ਹੁਣ ਆਜ਼ਾਦੀ ਦਾ ਰਾਹ ਤਾਂ ਸੁੱਖ ਹੋ ਗਿਆ। ਤੈਨੂੰ ਤਾਂਹੀਓਂ ਸਕੂਲੇ ਬਹਾਇਆ ਵੀ ਟੁਕੜੇ ਦੇ ਆਹਰ ਜੇ ਲੱਗ ਜੇਗਾ। ਹੁਣ ਤਾਂ ਆਪਾਂ ਨੂੰ ਨੌਕਰੀਆਂ ਵੀ ਪਹਿਲਾਂ ਦਿੰਦੇ ਐ। ਸ਼ਿੰਦਾ ਸੋਚਦਾ ਕਿ ਮੈਂ ਐਮਏ ਤੋਂ ਵੀ ਅੱਗੇ ਪੜ੍ਹ ਕੇ ਬਹੁਤ ਵੱਡਾ ਅਫਸਰ ਬਣੂੰ, ਫਿਰ ਤਾਂ ਮੈਂ ਆਪਣੇ ਬਾਪ ਦੀ ਸਾਰੀ ਗਰੀਬੀ ਧੋ ਸੁੱਟਾਂਗਾ। ਕੀ ਹੋ ਗਿਆ ਜੇ ਅੱਜ ਮੇਰਾ ਬਾਪ ਸਰਦਾਰਾਂ ਦੇ ਦਿਹਾੜੀ ਕਰਦਾ ਹੈ, ਫਿਰ ਤਾਂ ਮੈਂ ਉਸ ਨੂੰ ਵੀ ਵਿਹਲਾ ਐਸ਼ ਕਰਨ ਤੇ ਛੱਡ ਦਿਆਂਗਾ।
ਸਰਦਾਰਾਂ ਦਾ ਖਿਆਲ ਆਉਂਦਿਆਂ ਹੀ ਉਸ ਦੇ ਮੱਥੇ ਵੱਟ ਪੈ ਜਾਂਦੇ ਅਤੇ ਉਹ ਮੁੱਛਾਂ ਉੱਪਰ ਹੱਥ ਫੇਰ ਕੇ ਥੁੱਕ ਦਿੰਦਾ। 26 ਜਨਵਰੀ ਦਾ ਦਿਨ ਆ ਗਿਆ। ਸ਼ਿੰਦਾ ਤੇ ਉਸਦੇ ਸਾਥੀ ਮੁੰਡੇ ਕਈ ਦਿਨ ਪਹਿਲਾਂ ਰਿਹਰਸਲ ਕਰ ਰਹੇ ਸਨ। ਉਸਦੇ ਸਕੂਲ ਵਿੱਚ ਮੁੰਡਿਆਂ ਕੁੜੀਆਂ ਦੇ 4 ਸਕੂਲ ਨੇੜੇ ਪਿੰਡਾਂ ਵਾਲੇ ਸ਼ਾਮਲ ਹੋਏ ਸਨ। ਸਾਰੇ ਸਕੂਲਾਂ ਦੇ ਕਲਾਕਾਰ ਮੁੰਡਿਆਂ ਦਾ ਸਖਤ ਮੁਕਾਬਲਾ ਸੀ। ਸਾਰੇ ਸਕੂਲਾਂ ਦੇ ਮੁੰਡੇ ਕੁੜੀਆਂ ਨੇ ਆਪਣੀ ਆਪਣੀ ਵਾਰੀ ਸਟੇਜ ਤੋਂ ਗੀਤ ਪੜ੍ਹੇ ਤੇ ਨਿੱਕੇ ਨਿੱਕੇ ਨਾਟਕ ਖੇਡੇ। ਇੱਥੋਂ ਦੇ ਸਕੂਲ ਦੀ ਗੁਰਮੀਤ ਕੁੜੀ ਨੇ ਗੀਤ ਗਾਇਆ, ਯੇ ਦੇਸ਼ ਹੈ ਵੀਰ ਜਵਾਨੋਂ ਕਾ। ਬੜੀਆਂ ਤਾੜੀਆਂ ਵੱਜੀਆਂ ਅਤੇ ਗੁਰਮੀਤ ਨੂੰ ਸਲਾਹਿਆ ਗਿਆ। ਗੁਰਮੀਤ ਬੜੀ ਖੁਸ਼ ਸੀ। ਸਟੇਜ ਤੋਂ ਆ ਕੇ ਉਹ ਦਰਸ਼ਕ ਕੁੜੀਆਂ ਵਿੱਚ ਬੈਠੀ ਫੁੱਲੀ ਨਹੀਂ ਸੀ ਸਮਾਉਂਦੀ। ਅਖੀਰ ਵਿੱਚ ਵਾਰੀ ਆਈ ਸ਼ਿੰਦੇ ਦੀ। ਸਟੇਜ ਸਕੱਤਰ ਨੇ ਨਾਂ ਬੋਲਿਆ, ਹੁਣ ਸਾਡੇ ਸਕੂਲ ਦਾ ਲੜਕਾ ਸੁਰਿੰਦਰ ਗੀਤ ਪੇਸ਼ ਕਰ ਰਿਹਾ ਹੈ। ਸਾਡੇ ਸਕੂਲ ਦੇ ਗਿਆਨੀ ਜੀ ਇਹਦੇ ਨਾਲ ਹਾਰਮੋਨੀਅਮ ਵਜਾਉਣਗੇ। ਗੀਤ ਦੇ ਬੋਲ ਕੁਝ ਇਸ ਤਰ੍ਹਾਂ ਹਨ, ਕਣਕਾਂ ਦੇ ਬੰਨੇ ਢੋਲਾ ਉੱਠਣ ਵਰੋਲੇ। ਜਦੋਂ ਹੀ ਸ਼ਿੰਦਾ ਸਟੇਜ ਉੱਪਰ ਆਇਆ, ਉਸ ਦੀ ਚੰਡਾਲ ਚੌਕੜੀ ਨੇ ਪਹਿਲਾਂ ਹੀ ਉਸ ਦਾ ਤਾੜੀਆਂ ਨਾਲ ਸਵਾਗਤ ਕੀਤਾ। ਸਾਰੇ ਦਰਸ਼ਕ ਤਾੜੀਆਂ ਵੱਜਣ ਉਪਰੰਤ ਗਹੁ ਨਾਲ ਚੁਕੰਨੇ ਹੋ ਗਏ। ਗੀਤ ਸ਼ੁਰੂ ਹੋਇਆ, ਕਣਕਾਂ ਦੇ ਬੰਨੇ ਢੋਲਾ ਉੱਠਣ ਵਰੋਲੇ, ਸੀਨੇ ਤਰਾਟਾਂ ਪਈਆਂ। ਸ਼ਿੰਦੇ ਦੀ ਚੜ੍ਹਦੀ ਜਵਾਨੀ, ਰਸ ਭਰੀ ਆਵਾਜ਼ ਤੇ ਝੂਮ ਰਹੇ ਸਰੋਤੇ। ਗਾਉਂਦੇ ਹੋਏ ਸ਼ਿੰਦੇ ਦੀ ਨਿਗਾਹ ਗੁਰਮੀਤ ਉੱਤੇ ਪੈ ਗਈ। ਉਹ ਭਮੱਤਰੀ ਹੋਈ ਮੋਰ ਵਾਂਗੂ ਧੌਣ ਚੁੱਕ ਕੇ ਸ਼ਿੰਦੇ ਵੱਲ ਟਿਕਟਿਕੀ ਲਾ ਕੇ ਵੇਖ ਰਹੀ ਸੀ। ਸ਼ਿੰਦੇ ਨੂੰ ਵਧੀਆ ਕਲਾਕਾਰ ਹੋਣ ਕਰਕੇ ਪਹਿਲਾ ਇਨਾਮ ਮਿਲਿਆ ਤੇ ਗੁਰਮੀਤ ਹੈਰਾਨੀ ਨਾਲ ਸ਼ਿੰਦੇ ਵੱਲ ਵੇਖਦੀ ਹੀ ਰਹੀ। ਗੁਰਮੀਤ ਦੀ ਮੰਮੀ ਕੁੜੀਆਂ ਵਾਲੇ ਸਕੂਲ ਵਿੱਚ ਅਧਿਆਪਕਾ ਲੱਗੀ ਹੋਈ ਸੀ। ਉਸ ਦਾ ਬਾਪ ਦੂਰ ਕਿਧਰੇ ਨੌਕਰੀ ਕਰਦਾ ਸੀ। ਉਹ ਕਦੀ ਵਰੇ ਛਮਾਹੀ ਹੀ ਘਰ ਆਉਂਦਾ। ਸ਼ਿੰਦੇ ਨੂੰ ਕਈ ਵਾਰ ਸਕੂਲ ਦੇ ਅਧਿਆਪਕਾਂ ਦੇ ਕੰਮ ਸਦਕਾ ਗੁਰਮੀਤ ਦੇ ਘਰ ਜਾਣ ਦਾ ਮੌਕਾ ਮਿਲਿਆ। ਜਦ ਉਹ ਪਹਿਲੇ ਦਿਨ ਗਿਆ ਤਾਂ ਗੁਰਮੀਤ ਅਚਾਨਕ ਬਾਹਰ ਅੱਗੇ ਮਿਲ ਗਈ। ਸ਼ਿੰਦੇ ਨੂੰ ਵੇਖ ਕੇ ਉਹ ਇੱਕਦਮ ਠਿਠੰਬਰ ਗਈ ਅਤੇ ਫਿਰ ਇੱਕਦਮ ਹੀ ਉਸਦੇ ਬੁੱਲ੍ਹਾਂ ਉੱਪਰ ਮੁਸਕਰਾਹਟ ਆ ਗਈ। ਸ਼ਿੰਦਾ ਬੋਲਿਆ, ਗੁਰਮੀਤ, ਭੈਣ ਜੀ ਘਰ ਨੇ? ਨਹੀਂ ਵੀਰ ਜੀ, ਮੰਮੀ ਕਿਸੇ ਦੇ ਘਰ ਕੰਮ ਗਏ ਹੋਏ ਨੇ, ਹੁਣੇ ਆ ਜਾਂਦੇ ਨੇ, ਤੁਸੀਂ ਲੰਘ ਆਓ, ਬਹਿ ਜਾਓ। ਨਹੀਂ, ਮੈਂ ਛੇਤੀ ਵਾਪਸ ਜਾਣਾ, ਇਹ ਚਿੱਠੀ ਫੜਾ ਦੇਣੀ ਫਲਾਣੇ ਅਧਿਆਪਕਾ ਜੀ ਨੂੰ, ਉਹਨਾਂ ਨੂੰ। ਤੇ ਸ਼ਿੰਦੇ ਨੇ ਅਧਿਆਪਕ ਦੀ ਚਿੱਠੀ ਗੁਰਮੀਤ ਨੂੰ ਫੜਾ ਦਿੱਤੀ। ਜਦ ਉਹ ਸਾਈਕਲ ਵਾਪਸ ਮੋੜਨ ਲੱਗਾ ਤਾਂ ਉਹ ਬੋਲੀ, ਵੀਰ ਜੀ, ਉਸ ਦਿਨ ਵਾਲਾ ਤੁਹਾਡਾ ਗੀਤ ਬੜਾ ਸੋਹਣਾ ਸੀ, ਸੱਚਮੁੱਚ ਬਹੁਤ ਹੀ ਸੋਹਣਾ। ਕੀ ਮੈਨੂੰ ਨੋਟ ਕਰਵਾ ਦੇਵੋਗੇ?
ਹਾਂ, ਤੁਸੀਂ ਕਰ ਲੈਣਾ ਨੋਟ ਕਿਸੇ ਦਿਨ। ਅਤੇ ਸ਼ਿੰਦਾ ਉਹਨਾਂ ਦੇ ਘਰ ਦੇ ਖੁੱਲ੍ਹੇ ਵਿਹੜੇ ਵਿੱਚ ਲੱਗੇ ਗੁਲਾਬ ਦੇ ਬੂਟਿਆਂ ਵੱਲ ਵੇਂਹਦਾ ਮੁੜ ਗਿਆ। ਚੜ੍ਹਦੀਆਂ ਜਵਾਨੀਆਂ ਵਿੱਚ ਪ੍ਰੀਤ ਲਹਿਰਾਂ ਤੂਫਾਨ ਦਾ ਰੂਪ ਧਾਰਨ ਕਰ ਗਈਆਂ। ਜਜ਼ਬਾਤੀ ਹੋਏ ਮਨ ਇੱਕ ਦੂਜੇ ਦੇ ਬੜੇ ਨੇੜੇ ਆ ਗਏ। ਵਾਸ਼ਨਾ ਤੋਂ ਰਹਿਤ ਹਰ ਖਿਆਲ ਦਾ ਪ੍ਰਗਟਾਵਾ ਉਹਨਾਂ ਇੱਕ ਦੂਜੇ ਅੱਗੇ ਕੀਤਾ। ਜ਼ਿੰਦਗੀ ਦੇ ਖੀਵੇ ਹੋਏ ਪਲ ਮਾਣਦੇ ਉਹ ਬੜੀ ਦੂਰ ਆ ਨਿਕਲੇ। ਸ਼ਿੰਦਾ ਇੱਕ ਗਰੀਬ ਘਰ ਦਾ ਮੁੰਡਾ ਅਤੇ ਗੁਰਮੀਤ ਤਕੜੇ ਰੱਜਦੇ ਪੁੱਜਦੇ ਅਮੀਰ ਖਾਨਦਾਨ ਦੀ ਕੁੜੀ। ਸ਼ਿੰਦਾ ਇੱਕ ਦਿਨ ਗੁਰਮੀਤ ਦੇ ਘਰ ਗਿਆ। ਉਹ ਘਰ ਇਕੱਲੀ ਹੀ ਸੀ। ਹੁਣ ਸ਼ਿੰਦਾ ਆਪ ਵੀ ਗੀਤ ਲਿਖਣ ਲੱਗ ਪਿਆ ਸੀ। ਸ਼ਿੰਦੇ ਤੇ ਗੁਰਮੀਤ ਨੇ ਬੜੀਆਂ ਗੱਲਾਂ ਕੀਤੀਆਂ, ਗੀਤਾਂ ਬਾਰੇ, ਕਲਾਕਾਰਾਂ ਬਾਰੇ ਅਤੇ ਪਿਆਰ ਭਰੇ ਸਾਂਝੇ ਦਿਲਾਂ ਦੇ ਨੇੜੇ ਹੋਣ ਦੀਆਂ ਗੱਲਾਂ। ਜਦ ਸ਼ਿੰਦਾ ਆਪਣੀ ਸਾਈਕਲ ਚੁੱਕ ਕੇ ਵਾਪਸ ਜਾਣ ਲੱਗਿਆ ਤਾਂ ਜਜ਼ਬਾਤੀ ਹੋਈ ਗੁਰਮੀਤ ਨੇ ਉਸ ਨੂੰ ਆਪਣੇ ਘਰ ਲੱਗੇ ਬੂਟੇ ਨਾਲੋਂ ਗੁਲਾਬ ਦਾ ਫੁੱਲ ਤੋੜ ਕੇ ਫੜਾਉਂਦੀ ਹੋਈ ਨੇ ਕਿਹਾ, "ਵੀਰ ਜੀ, ਇਹ ਲਵੋ, ਤੁਹਾਡੇ ਗੀਤਾਂ ਵਰਗਾ ਹੀ ਏ, ਸੰਭਾਲ ਕੇ ਰੱਖਿਓ।" ਉਹ ਚੰਚਲ ਨਜ਼ਰਾਂ ਨਾਲ ਮੁਸਕਰਾ ਰਹੀ ਸੀ। ਜਜ਼ਬਾਤੀ ਹੋਏ ਸ਼ਿੰਦੇ ਨੇ ਉਸੇ ਦੀ ਰੌਂ ਵਿੱਚ ਜਵਾਬ ਦਿੱਤਾ, "ਗੁਰਮੀਤ, ਗੀਤਾਂ ਨੇ ਤੇ ਫੁੱਲਾਂ ਨੇ ਸਦਾ ਜ਼ਿੰਦਗੀ ਵਿੱਚ ਕਦੇ ਸਾਥ ਦਿੱਤਾ ਤੇ ਸ਼ਾਇਦ ਮੈਨੂੰ ਵੀ।" "ਹੂੰ, ਝੂਠ।" ਉਸਨੇ ਫੁੱਲ ਉਸਦੀ ਸਾਈਕਲ ਦੀ ਟੋਕਰੀ ਵਿੱਚ ਸੁੱਟ ਦਿੱਤਾ। ਉਹ ਚਲਿਆ ਗਿਆ। ਗਰੀਬ ਘਰ ਵਿੱਚ ਰਹਿੰਦਾ ਸ਼ਿੰਦਾ ਉਹ ਹੁਸੀਨ ਪਲ ਯਾਦ ਕਰਕੇ ਗਦਗਦ ਹੋ ਉੱਠਦਾ। ਕਿਤਾਬਾਂ ਵਿੱਚ ਰੱਖੇ ਹੋਏ ਗੁਲਾਬ ਦੇ ਫੁੱਲ ਵੇਖਦਾ। ਮਨ ਦੀਆਂ ਡੂੰਘਾਣਾਂ ਚੋਂ ਨਿਕਲੇ ਲਫ਼ਜ਼ ਯਾਦ ਆ ਜਾਂਦੇ, "ਐ ਲਵੋ, ਤੁਹਾਡੇ ਗੀਤਾਂ ਵਰਗਾ ਹੀ ਏ। ਗੀਤ ਨੇ ਤੇ ਫੁੱਲਾਂ ਨੇ ਜ਼ਿੰਦਗੀ ਵਿੱਚ ਕਦੋਂ ਸਾਥ ਦਿੱਤਾ?" ਕਦੀ ਕੰਧ ਦੇ ਆਲੇ ਵਿੱਚੋਂ ਸ਼ੀਸ਼ਾ ਚੁੱਕ ਕੇ ਆਪਣੀਆਂ ਸੁਰਮੇ ਵਾਲੀਆਂ ਅੱਖਾਂ ਦੀ ਚੰਚਲਤਾ ਨੂੰ ਨਾਪਦਾ ਹੋਇਆ ਆਪ ਮੁਹਾਰੇ ਗਾ ਉੱਠਦਾ, "ਮਾਹੀਆ ਵੇ ਮੇਰੇ ਦਿਲਾਂ ਦਿਆ ਮਹਿਰਮਾ।" ਸ਼ਿੰਦੇ ਦਾ ਬਾਪ ਸਵਰਨ ਬੁਢਾਪੇ ਵਿੱਚ ਪੈਰ ਰੱਖ ਚੁੱਕਿਆ ਸੀ। ਉਸ ਦੇ ਸੁੱਕੇ ਹੱਡਾਂ ਤੋਂ ਹੁਣ ਸਰਦਾਰਾਂ ਦਾ ਕੰਮ ਨਹੀਂ ਹੁੰਦਾ ਸੀ, ਪਰ ਉਹਨਾਂ ਦਾ ਕਰਜ਼ਾ ਤਾਂ ਅਜੇ ਨਹੀਂ ਸੀ ਲੱਥਾ। ਸਗੋਂ ਕਰੋੜੀ ਮੱਲ ਤੋਂ ਲਏ ਹੋਏ ਰੁਪਈਆਂ ਦਾ ਵਿਆਜ ਉਸ ਦੀ ਬਹੀ ਵਿੱਚ ਵਧਦਾ ਜਾਂਦਾ ਸੀ। ਉਸ ਦਾ ਬਾਪ ਬਿਮਾਰ ਹੋ ਗਿਆ ਅਤੇ ਸਰਦਾਰਾਂ ਦੇ ਕੰਮ ਉੱਪਰ ਨਾ ਜਾ ਸਕਿਆ। ਕਈ ਦਿਨਾਂ ਬਾਅਦ ਛੋਟਾ ਸਰਦਾਰ ਆਪ ਉਸ ਦੇ ਘਰੇ ਆਇਆ, ਗਲ ਵਿੱਚ ਦੁਨਾਲੀ ਪਾਈ ਹੋਈ ਅਤੇ ਨਾਲ ਲੀਲੂ ਅਮਲੀ ਦਾ ਗੰਡਾਸਾ ਫੜਿਆ ਹੋਇਆ। "ਜੇ ਤੂੰ ਕੰਮ ਤੇ ਨਹੀਂ ਆ ਸਕਦਾ ਤਾਂ ਮੁੰਡੇ ਨੂੰ ਭੇਜ ਦੇ, ਪੜ੍ਹ ਕੇ ਕੀ ਇਹ ਡੀਸੀ ਲੱਗ ਜੂ?" ਪਰ ਸਵਰਨ ਨੇ ਇਹ ਗੱਲ ਨਾ ਮੰਨੀ ਤਾਂ ਛੋਟਾ ਸਰਦਾਰ ਅੱਗ ਭੰਬੂਕਾ ਹੋ ਗਿਆ। ਲੱਗਾ ਸਵਰਨ ਨੂੰ ਅਬਾ-ਤਬਾ ਬੋਲਣ। ਝਗੜਦਿਆਂ ਉੱਤੇ ਕਿਤਾਬਾਂ ਚੁੱਕੀ ਸਕੂਲੋਂ ਸ਼ਿੰਦਾ ਵੀ ਆ ਗਿਆ। ਉਹ ਕੁਝ ਚਿਰ ਚੁੱਪ ਰਿਹਾ, ਪਰ ਛੋਟਾ ਸਰਦਾਰ ਜਦ ਗਾਲੀ ਗਲੋਚ ਤੇ ਉਤਰ ਆਇਆ ਤਾਂ ਸ਼ਿੰਦੇ ਦਾ ਜਵਾਨ ਲਹੂ ਖੌਲਿਆ ਤੇ ਉਹ ਬੋਲਿਆ, "ਜੇ ਅਸੀਂ ਗਰੀਬ ਆਂ ਤਾਂ ਤੁਹਾਡੇ ਗੁਲਾਮ ਬਣ ਗਏ?"
ਸਰਦਾਰ ਨੂੰ ਹੋਰ ਗੁੱਸਾ ਆ ਗਿਆ ਤੇ ਉਹ ਥੁੱਕ ਸੁੱਟਣ ਲੱਗਾ। ਹੋਰ ਤੁਸੀਂ ਕੀ ਓਏ ਕਮਜ਼ਾਤੇ? ਚੁੱਪ ਚਪੀਤੇ ਸ਼ਿੰਦੇ ਦੀਆਂ ਅੱਖਾਂ ਲਾਲ ਹੋ ਗਈਆਂ। ਸਾਲਾ ਢੇਡ, ਜਾਤ ਦੀ ਕੋਹੜ ਕਿਰਲੀ ਤੇ ਸ਼ਤੀਰਾਂ ਨੂੰ ਜੱਫੇ। ਜੇ ਐਨੀ ਆਕੜ ਐ ਤਾਂ ਸਾਡੇ ਪੈਸੇ ਮੋੜ ਦੇ ਖਾਂ। ਛੋਟਾ ਸਰਦਾਰ ਉੱਚੀ ਉੱਚੀ ਇਹ ਬੋਲਦਾ ਚਲਾ ਗਿਆ। ਹਫ਼ਤੇ ਦੇ ਅੰਦਰ ਅੰਦਰ ਸਾਡੇ ਪੈਸੇ ਮੋੜ ਦਿਓ ਜਾਂ ਕੰਮ ਤੇ ਲੱਗ ਜਾਓ, ਨਹੀਂ ਤਾਂ ਫਿਰ ਦੇਖ ਲਓ। ਅਗਲੇ ਦਿਨ ਕਰੋੜੀ ਮੱਲ ਵੀ ਧੋਤੀ ਚੁੱਕੀ ਆ ਧਮਕਿਆ, ਲੱਗਾ ਬੁੜਬੁੜ ਕਰਨ। ਸਵਰਨ ਨੇ ਸਰਦਾਰ ਦਾ ਗੁੱਸਾ ਵੀ ਕਰੋੜੀ ਮੱਲ ਤੇ ਲਾਹੁਣਾ ਸ਼ੁਰੂ ਕਰ ਦਿੱਤਾ।
ਨਾ ਪਿੰਡੋਂ ਨਿਕਲਦੇ ਆ ਜਾਂ ਹੈ ਨਹੀਂ ਸਾਡੇ ਕੋਲੇ, ਜਾਂ ਲਾ ਲਾ ਜ਼ੋਰ ਜਿਹੜਾ ਲੱਗਦਾ।
ਅਗਲੇ ਦਿਨ ਕਰੋੜੀ ਮੱਲ ਪੁਲਿਸ ਲੈ ਆਇਆ। ਦੋ ਸਿਪਾਹੀਆਂ ਨੇ ਆਉਣ ਸਾਰ ਸਵਰਨ ਨੂੰ ਡੰਡਿਆਂ ਨਾਲ ਕੁੱਟਣਾ ਸ਼ੁਰੂ ਕਰ ਦਿੱਤਾ ਅਤੇ ਘਰੋਂ ਘਸੀਟ ਲਿਆ। ਸਵਰਨ ਦੀ ਪਾਟੀ ਪੱਗ ਲਾਹ ਕੇ ਉਸ ਦੀਆਂ ਮੁਸ਼ਕਾਂ ਦੇ ਲਈਆਂ ਅਤੇ ਅੱਗੇ ਲਾ ਲਿਆ। ਸਿਪਾਹੀ ਸਵਰਨ ਨੂੰ ਕੁੱਟ ਕੇ ਥਾਣੇ ਲਿਜਾ ਰਹੇ ਸਨ। ਰਾਹ ਵਿੱਚੋਂ ਸਕੂਲੋਂ ਆਉਂਦਾ ਸ਼ਿੰਦਾ ਮਿਲ ਗਿਆ। ਉਹ ਥਾਏਂ ਭਮੱਤਰ ਗਿਆ। ਉਸ ਦੇ ਹੱਥ ਪੈਰ ਕੰਬਣ ਲੱਗ ਪਏ। ਆਪਣੇ ਬਾਪ ਦੀ ਇਹ ਹਾਲਤ ਵੇਖ ਕੇ ਘਰੇ ਜਾ ਕੇ ਉਸ ਦੀਆਂ ਭੁੱਬਾਂ ਨਿਕਲ ਗਈਆਂ। ਉਸ ਦੀ ਮਾਂ ਅੱਡ ਰੋ ਰਹੀ ਸੀ। ਉਹਨਾਂ ਮਾਂ ਪੁੱਤਾਂ ਨੂੰ ਕੁਝ ਸੁੱਝ ਨਹੀਂ ਸੀ ਰਿਹਾ। ਸ਼ਿੰਦੇ ਨੇ ਕਿਤਾਬਾਂ ਕਤੂਬਾਂ ਵਗਾਹ ਕੇ ਮਾਰੀਆਂ ਅਤੇ ਆਪਣੀ ਮਾਂ ਨੂੰ ਇੱਕ ਸਲਾਹ ਦਿੱਤੀ। ਉਹ ਮਾਂ ਪੁੱਤ ਬਿਸ਼ਨੇ ਜੱਟ ਦੇ ਘਰ ਵੱਲ ਤੁਰ ਪਏ। ਬਿਸ਼ਨੇ ਦੇ ਸ਼ਿੰਦਾ ਸਾਲ ਭਰ ਠੇਕੇ ਉੱਪਰ ਕਾਮੇ ਵਜੋਂ ਲੱਗ ਪਿਆ। ਸਾਲ ਭਰ ਦੇ ਠੇਕੇ ਦਾ ਸਾਰਾ ਰੁਪਈਆ ਪੇਸ਼ਗੀ ਲੈ ਲਿਆ, ਪਰ ਨੋਟ ਭਰ ਕੇ। ਇੱਕ ਪੰਚ ਤੇ ਦੋ ਹੋਰ ਬੰਦੇ ਲੈ ਕੇ ਉਹ ਥਾਣੇ ਗਿਆ। ਥਾਣੇ ਦੇ ਬਰਾਬਰ ਕੁਰਸੀ ਤੇ ਬੈਠ ਛੋਟੇ ਸਰਦਾਰ ਨੂੰ ਵੇਖ ਕੇ ਉਹ ਹੋਰ ਵੀ ਹੈਰਾਨ ਹੋਇਆ। ਸਰਦਾਰ ਅਤੇ ਕਰੋੜੀ ਮੱਲ ਦੇ ਸਾਰੇ ਪੈਸੇ ਦੇ ਕੇ ਉਹ ਆਪਣੇ ਬਾਪ ਨੂੰ ਥਾਣਿਓਂ ਛੁਡਾ ਲਿਆਇਆ। ਸ਼ਿੰਦੇ ਨੂੰ ਮਿੱਟੀ ਨਾਲ ਮਿੱਟੀ ਹੋ ਕੇ ਕੰਮ ਕਰਨਾ ਪੈ ਰਿਹਾ ਸੀ। ਆਪਣੇ ਬਾਪ ਨੂੰ ਸੁਰਖਰੂ ਕਰਕੇ ਅਤੇ ਮਿਹਨਤ ਦਾ ਫਲ ਜ਼ਰੂਰ ਮਿਲਦਾ ਹੈ, ਸੋਚ ਕੇ ਆਪਣੇ ਮਨ ਨੂੰ ਧਰਵਾਸ ਦੇ ਲੈਂਦਾ। ਸ਼ਿੰਦਾ ਨਰਮਾ ਗੁੱਡ ਕੇ ਇੱਕ ਦਿਨ ਸ਼ਾਮ ਨੂੰ ਸੜਕੇ ਸੜਕੇ ਪਿੰਡ ਵੱਲ ਆ ਰਿਹਾ ਸੀ। ਪੁਰੇ ਦੀ ਵਗਦੀ ਹਵਾ ਨੇ ਉਸ ਦਾ ਸਾਰਾ ਮੁੜ੍ਹਕਾ ਸੁਕਾ ਦਿੱਤਾ ਸੀ। ਉਹ ਗੁਣਗੁਣਾਉਂਦਾ ਪਿੰਡ ਵੱਲ ਆ ਰਿਹਾ ਸੀ। ਤਦੋਂ ਹੀ ਉਸ ਨੂੰ ਆਪਣੇ ਪਿੱਛੋਂ ਸਾਈਕਲ ਦੀ ਘੰਟੀ ਵੱਜੀ ਸੁਣੀ। ਕਹਾਣੀ ਦਾ ਦੂਜਾ ਭਾਗ ਤੁਹਾਡੇ ਲਈ ਕੱਲ੍ਹ ਪੇਸ਼ ਕਰਾਂਗੇ ਦੋਸਤੋ। ਤਦ ਤੱਕ ਆਪਣਾ ਖਿਆਲ ਰੱਖਿਓ, ਸਦਾ ਖੁਸ਼ ਰਹੋ।